ਸਥਾਨਕ ਅਲਹੋਰਾ ਗੇਟ ਸ਼ਮਸ਼ਾਨ ਘਾਟ ਦਾ ਰੱਖ ਰਖਾਵ ਕਰਨ ਵਾਲੀ ਅਮਲ ਸੁਸਾਇਟੀ ਦੀ ਅੱਜ ਸਾਲਾਨਾ ਇਜਲਾਸ ਸੁਸਾਇਟੀ ਦੇ ਪ੍ਰਧਾਨ ਬਲਜੀਤ ਸਿੰਘ ਖਹਿਰਾ ਦੀ ਪ੍ਰਧਾਨਗੀ ਹੇਠ ਇੱਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਮਲਕੀਤ ਐਗਰੋਟੇਕ ਦੇ ਮਾਲਕ ਮਲਕੀਤ ਸਿੰਘ ਅਤੇ ਚਰਨ ਸਿੰਘ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਅਤੇ ਉਹਨਾਂ ਦਾ ਸਵਾਗਤ ਕੀਤਾ ਗਿਆ। ਆਏ ਹੋਏ ਸ਼ਖਸੀਅਤਾਂ ਮੈਂਬਰਾਂ ਦਾ ਮਾਨ ਸਨਮਾਨ ਵੀ ਕੀਤਾ ਗਿਆ। ਚੇਤਨ ਮਹਿਤਾ ਦੀ ਪੂਰੀ report, K R T News Network.
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਮਲ ਸੁਸਾਇਟੀ ਨਾਭਾ ਨੇ ਸਾਲਾਨਾ ਇਜਲਾਸ ਬੁਲਾਇਆ ਅਤੇ ਉਹਨਾਂ ਦੀ ਦੁਬਾਰਾ ਚੋਣ ਦੇ ਵਿੱਚ ਸਰਬਸੰਮਤੀ ਨਾਲ ਬਲਜੀਤ ਸਿੰਘ ਖਹਿਰਾ ਜੀ ਨੂੰ ਦੁਬਾਰਾ ਪ੍ਰਧਾਨ ਚੁਣਿਆ ਗਿਆ। ਸਾਨੂੰ ਇਸ ਗੱਲ ਦੀ ਬਹੁਤ ਵੱਡੀ ਖੁਸ਼ੀ ਹੈ। ਇਹ ਸੁਸਾਇਟੀ ਸ਼ਹਿਰ ਦੇ ਬਹੁਤ ਸੋਹਣੇ ਕੰਮ ਕਰਦੀ ਹੈ ਅਤੇ ਇਹਨਾਂ ਨੇ ਪਾਰਕ ਬੜੇ ਸੋਹਣੇ ਬਣਾਏ ਹੋਏ ਨੇ ਅੰਦਰ ਅਤੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ। ਅਸੀਂ ਵੀ ਰੋਟਰੀ ਕਲੱਬ ਨਾਭਾ ਵੱਲੋਂ ਅੰਦਰ ਵਾਸ਼ਰੂਮ ਬਣਾਏ ਨੇ, ਇੱਕ ਬਰਾਂਡਾ ਬਣਾਇਆ। ਸਾਡੇ ਵੱਡੇ ਭਰਾ ਮਲਕੀਤ ਸਿੰਘ ਨੇ ਇੱਥੇ ਢਾਈ ਸੌ ਫੁੱਟ ਲੰਬਾ ਸ਼ੈੱਡ ਬਣਾ ਕੇ ਦਿੱਤਾ ਹੈ ਅਤੇ ਅਸੀਂ ਪਰਮਾਤਮਾ ਮੂਹਰੇ ਅਰਦਾਸ ਕਰਦੇ ਹਾਂ, ਇਹ ਸੁਸਾਇਟੀ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰੇ ਅਤੇ ਸ਼ਹਿਰ ਵਾਸੀਆਂ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਹੁੰ ਚੁੱਕ ਸਮਾਗਮ ਹੋਇਆ ਗਿਆ, ਕਿੱਦਾਂ ਦੇਖਦੇ ਹੋ? ਕਿੰਨੀ ਦੇਰ ਤੋਂ ਤੁਹਾਡੀ ਸੰਸਥਾ ਚੱਲਦੀ ਹੈ?
ਸਾਡੀ ਸੰਸਥਾ ਉੱਨੀ ਸੌ ਚੁਰਾਨਵੇਂ ਤੋਂ ਹੋਂਦ 'ਚ ਆਈ ਹੈ, ਜਿਹਦੇ ਪਹਿਲੇ ਫਾਊਂਡਰ ਪ੍ਰਧਾਨ ਸਾਡੇ ਦਰਮਿਆਨ ਨੇ ਸਾਹਿਬ ਮੇਜਰ ਰਣਜੀਤ ਸਿੰਘ ਜੀ ਸੰਧੂ, ਜਿਨ੍ਹਾਂ ਨੇ ਬਹੁਤ ਹੀ ਆਪਣੇ ਉੱਦਮ ਨਾਲ ਇਸ ਸੰਸਥਾ ਨੂੰ, ਜੋ ਤੁਸੀਂ ਅੱਜ ਦੇਖਦੇ ਹੋ, ਇਸ ਜਗ੍ਹਾ 'ਤੇ ਪਹੁੰਚਾਇਆ ਹੈ।
ਹੋਰ ਕਿਹੜੇ ਕਿਹੜੇ ਕਾਰਜ ਤੁਹਾਡੀ ਸੰਸਥਾ ਕਰਦੀ ਹੈ?
ਸਾਡੀ ਸੰਸਥਾ ਪਬਲਿਕ ਲਈ ਜਿਹੜੇ ਸੈਰਗਾਹ ਬਣਾ ਕੇ ਦਿੰਦੀ ਬਣਾਈ ਹੈ ਅਤੇ ਸੰਸਥਾਵਾਂ ਘਾਟ ਲਈ ਜਿਹੜੇ ਕ੍ਰਿਮੇਸ਼ਨ ਕਰਨ ਆਉਂਦੇ ਨੇ ਲੋਕ, ਉਹਨਾਂ ਲਈ ਹਰ ਸਹੂਲਤ, ਗੱਡੀ ਦੀ ਸਹੂਲਤ, ਵਜ਼ੀਫੇ ਬੱਚਿਆਂ ਨੂੰ ਜਿਹੜੇ ਵੰਡੇ ਜਾਂਦੇ ਨੇ। ਇਹੋ ਜਿਹੇ ਇੱਕ ਹਰ ਸਾਲ ਅਸੀਂ ਸਰਬੱਤ ਦੇ ਭਲੇ ਲਈ ਗੁਰੂ ਮਹਾਰਾਜ ਦਾ ਓਟ ਆਸਰਾ ਲੈਂਦੇ ਹਾਂ।
ਪ੍ਰਧਾਨਗੀ ਦੇ ਅਹੁਦੇ ਤੋਂ ਤੁਹਾਨੂੰ ਦੁਬਾਰਾ ਮੌਕਾ ਮਿਲਿਆ, ਕੀ ਤੁਹਾਡੇ ਅਗਲੇ ਜਿਹੜਾ ਕਾਰਜ ਹੋਣਗੇ?
ਸਾਡੀ ਕੋਸ਼ਿਸ਼ ਹੋਵੇਗੀ ਵੀ ਜਿਸ ਤਰ੍ਹਾਂ ਪਹਿਲਾਂ ਸਾਡੇ ਮੇਜਰ ਆਰ ਐਸ ਸੰਧੂ ਸਾਹਿਬ ਨੇ ਇਸ ਦੀ ਬਿਹਤਰੀ ਲਈ ਕੰਮ ਕੀਤੇ ਨੇ, ਹੋਰ ਵੀ ਸਾਡੇ ਜੋ ਵੀ ਧਿਆਨ ਵਿੱਚ ਆਉਣਗੇ, ਜੋ ਵੀ ਸਾਨੂੰ ਸੰਗਤ ਸਾਡੇ ਧਿਆਨ ਵਿੱਚ ਲਿਆਊਗੀ, ਤਾਂ ਅਸੀਂ ਉਹਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ।
ਦੀ ਚੋਣ ਹੋਈ ਹੈ ਮੁੜ ਤੋਂ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਾਡੀ ਸੁਸਾਇਟੀ ਦੀ ਕਦੇ ਵੀ ਚੋਣ ਨਹੀਂ ਹੋਈ। ਇਹ ਚਲੋ ਅਸੀਂ ਪ੍ਰਕਿਰਿਆ, ਚੋਣ ਪ੍ਰਕਿਰਿਆ ਕਰਦੇ ਹਾਂ। ਸਰਬਸੰਮਤੀ ਨਾਲ ਹਮੇਸ਼ਾ ਹੀ ਕਮੇਟੀ, ਟੀਮ, ਪ੍ਰਧਾਨ, ਸੈਕਟਰੀ ਚੁਣੇ ਗਏ ਆ। ਸਾਡੇ ਸਭ ਤੋਂ ਪਹਿਲੇ ਪ੍ਰਧਾਨ ਮੇਜਰ ਰਣਜੀਤ ਸਿੰਘ ਸੰਧੂ, ਜੋ ਸਰਪ੍ਰਸਤ ਹੈ ਇਸ ਟਾਈਮ, ਸਤਾਈ ਸਾਲ ਇਸ ਸੁਸਾਇਟੀ ਦੇ, ਉਨੱਤੀ ਸਾਲ ਇਸ ਸੁਸਾਇਟੀ ਦੇ ਲਗਾਤਾਰ ਪ੍ਰਧਾਨ ਰਹੇ ਹੈ।
ਉਨੱਤੀ ਸਾਲ।
ਉਸ ਤੋਂ ਬਾਅਦ ਸਾਡੇ ਹੁਣ ਪਿਛਲੇ ਦੋ ਸਾਲਾਂ ਤੋਂ ਬਲਜੀਤ ਸਿੰਘ ਖੈਰਾ, ਸੈਕਟਰੀ ਛੱਜੂ ਰਾਮ ਸਿੰਘੀ ਜੀ ਸੇਵਾ ਕਰ ਰਹੇ ਸਨ ਅਤੇ ਦੁਬਾਰਾ ਫਿਰ ਸਰਬਸੰਮਤੀ ਨਾਲ ਦੋਨਾਂ ਨੂੰ ਪ੍ਰਧਾਨ ਅਤੇ ਸਕੱਤਰ ਚੁਣਿਆ ਗਿਆ ਹੈ। ਇਸ ਲਈ ਸਾਰਿਆਂ ਦਾ ਧੰਨਵਾਦ।
ਅਮਲ ਸੁਸਾਇਟੀ ਦਾ ਸਾਲਾਨਾ ਇਜਲਾਸ ਸੀਗਾ, ਬੜਾ ਚੰਗਾ ਲੱਗਿਆ। ਸਾਰੀ ਇਹਨਾਂ ਦੀ ਜੋ ਚੋਣ ਪ੍ਰਕਿਰਿਆ ਨੂੰ ਦੇਖ ਕੇ ਵੀ ਬੜਾ ਆਨੰਦ ਆਇਆ। ਬੜਾ ਜਿਹਨੂੰ ਕਹਿੰਦਾ ਲੋਕਤੰਤਰੀ ਢੰਗ ਦੇ ਨਾਲ ਅਗਲੀ ਜਿਹੜੀ ਟੀਮ ਨੂੰ ਅਹੁਦੇ ਬਖਸ਼ੇ ਨੇ ਅਤੇ ਨਵੀਂ ਟੀਮ ਨੂੰ ਮੈਂ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਮਲ ਸੁਸਾਇਟੀ ਦੀ ਨੂੰ। ਅਤੇ ਨਾਲ ਅੱਜ ਇਹ ਦੱਸਦਿਆਂ ਤੁਹਾਨੂੰ ਖੁਸ਼ੀ ਹੁੰਦੀ ਹੈ ਕਿ ਸਰਦਾਰ ਚਰਨ ਸਿੰਘ ਹੋਰਾਂ ਵੱਲੋਂ, ਮਲਕੀਤ ਕੰਬਾਈਨ ਵੱਲੋਂ ਜੋ ਇੱਕ ਨਵਾਂ ਸ਼ੈੱਡ ਇੱਥੇ ਉਸਾਰਿਆ ਗਿਆ, ਉਹਦਾ ਉਦਘਾਟਨ ਕੀਤਾ ਗਿਆ ਅਤੇ ਰੋਟਰੀ ਕਲੱਬ ਦੇ ਸਹਿਯੋਗ ਨਾਲ ਇੱਕ ਸ਼ੈੱਡ ਅਤੇ ਜਾਂ ਜੋ ਬਾਥਰੂਮ ਸੀਗੇ, ਉਹ ਵੀ ਅੱਜ ਉਹਨਾਂ ਦਾ ਵੀ ਉਦਘਾਟਨ ਕੀਤਾ ਗਿਆ। ਅਤੇ ਚੰਗਾ ਲੱਗਦਾ ਜਦੋਂ ਸਾਰੀਆਂ ਸੁਸਾਇਟੀਆਂ ਇਕੱਠੀਆਂ ਹੋ ਕੇ ਤੁਰਦੀਆਂ ਨੇ ਅਤੇ ਲੋਕ ਭਲਾਈ ਦੇ ਨਾਭਾ ਨਿਵਾਸੀਆਂ ਲਈ ਅਸੀਂ ਰਲ ਕੇ ਕੰਮ ਕਰਦੇ ਹਾਂ। ਸੋ ਅੱਜ ਦੇ ਇੰਨੇ ਵਧੀਆ ਸਮਾਗਮ ਦੀਆਂ ਮੈਂ ਨਾਭਾ ਨਿਵਾਸੀਆਂ ਨੂੰ, ਅਮਲ ਸੁਸਾਇਟੀ ਨੂੰ, ਰੋਟਰੀ ਕਲੱਬ ਨਾਭਾ ਨੂੰ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।
ਹਾਂਜੀ,
ਮੀਟਿੰਗ ਵੀ ਹੋਈ ਹੈ ਤੇ ਪ੍ਰਧਾਨ ਜੀ ਚੁਣੇ ਗਏ ਆ, ਕੀ ਕਹੋ?
ਅੱਜ ਸਾਡੀ ਅਮਲ ਸੁਸਾਇਟੀ ਦੀ ਜਨਰਲ ਬਾਡੀ ਮੀਟਿੰਗ ਹੋਈ, ਜਿਹਦੇ ਵਿੱਚ ਭਰਵਾਂ ਇਕੱਠ ਹੋਇਆ ਅਤੇ ਸਾਡੇ ਨਵੀਂ ਟੀਮ ਸਰਦਾਰ ਬਲਜੀਤ ਸਿੰਘ ਜੀ ਖਹਿਰਾ ਅਤੇ ਸ਼੍ਰੀ ਛੱਜੂ ਰਾਮ ਜੀ, ਇਹਨਾਂ ਨੂੰ ਜਨਰਲ ਸਕੱਤਰ ਦੇ ਤੌਰ 'ਤੇ ਸਹੁੰ ਚੁਕਾਈ ਗਈ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਇਸ ਸੁਸਾਇਟੀ ਨੂੰ ਅੱਗੇ ਚੜ੍ਹਦੀਆਂ ਕਲਾਂ ਵਿੱਚ ਜਾਂਦੇ ਹੋਏ ਦੇਖਦਾ। Thank you.